ਹਾਂਜੀ ਮਿੱਤਰੋ, ਲੈ ਵੀ ਆਪਾਂ ਜਿਹੜਾ ਤੇ ਕੱਲ ਕੱਖ ਵੱਢੇ ਸੀਗੇ ਔਰ ਪਨੀਰੀ ਸੀ ਜਿਹਦੇ 'ਚ, ਉਹ ਖੇਤ ਵਾਹ ਰਹੇ ਆ। ਪਨੀਰੀ ਰੱਖ ਲਈ ਆਪਣੇ ਲਾਉਣ ਜੋਗੀ, ਚਲੋ ਬਾਅਦ ਵਾਲੀ ਬੀਜੀ ਹੋਈ ਆ। ਤੇ ਆਹ ਹੈਗੀ ਆ ਮੂੰਗੀ। ਮੂੰਗੀ ਨੂੰ ਕੱਲ੍ਹ ਨੂੰ ਤੋੜ ਕੇ ਵੱਢ ਕੇ, ਬੂਟੇ ਹੀ ਵੱਢ ਕੇ ਘਰੇ ਲੈ ਜਾਂਦੇ, ਹੌਲੀ ਹੌਲੀ ਤੋੜ ਲਾਂਗੇ। ਆਹ ਥੋੜ੍ਹੇ ਜਿਹੇ ਕੱਖ ਰਹਿ ਗਏ, ਇਹ ਹੁਣ ਕੱਲ੍ਹ ਨੂੰ ਵੱਢ ਕੇ ਫਾਲੇ ਫੂਲੇ ਮਾਰ ਕੇ ਪਾਣੀ ਛੱਡ ਦਾਂਗੇ। ਵਾੜ ਲਾ ਤੀ, ਹੋਰ ਲਾਉਣ ਲੱਗੇ ਆ। ਲਓ ਜੀ ਮਿੱਤਰੋ, ਦੇਖ ਲਓ ਖੇਤ ਦਾ ਕੀ ਸੋਹਣਾ ਲੱਗਦਾ। ਆਹ ਮੂੰਗੀ ਵਾਲੀ ਰਹਿ ਗਈ ਜਗ੍ਹਾ, ਬਾਕੀ ਐਨ ਡਨ ਆ, ਕੱਲ੍ਹ ਨੂੰ ਫਾਲੇ ਮਾਰ ਦਾਂਗੇ ਜੀ। ਵਾਹ ਹੋ ਗਿਆ ਖੇਤ, ਤਵੀਆਂ ਇਕੱਠੀਆਂ ਕਰਦੀ ਹੈ ਹੁਣ। ਤਵੀਆਂ ਯਾਰ ਬੜੀਆਂ ਔਖੀਆਂ ਹੁੰਦੀਆਂ ਇਕੱਠੀਆਂ। ਤੇ ਪੂਰਾ ਜ਼ੋਰ ਲੈ ਲੈਂਦੀਆਂ। ਦੇਖਦੇ ਆ ਕਿਤੇ ਸੈੱਟ ਜੀ ਜਗ੍ਹਾ ਜਿੱਥੇ ਉੱਚਾ ਜਿਹਾ ਹੋਵੇ, ਕਿੱਥੇ ਹੋਣਗੀਆਂ। ਇਹ ਤਾਂ ਹੈ ਵੱਟਾਂ ਗਿੱਲੀਆਂ ਨਾ, ਗਿੱਲੀਆਂ ਹੋਣ ਕਰਕੇ ਤਵੀਆਂ ਗੜ ਜਾਂਦੀਆਂ ਵੱਟਾਂ 'ਚ। ਚਲੋ ਦੇਖਦੇ ਆ ਕਰਕੇ, ਫਿਰ ਮਿਲਦੇ ਆ। ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ ਜੀ? ਕੱਖਾਂ ਵਾਲੇ ਖੇਤ ਦਾ ਕਰਤਾ ਆਪਾਂ ਕੱਦੂ, ਤੇ ਦੂਜੇ ਟਰੈਕਟਰ ਨਾਲ ਬਿਨਾਂ ਬੈੜਾਂ ਤੋਂ ਹੀ ਕਰ ਰਹੇ ਆ। ਵਧੀਆ ਵਿੱਚ ਹੋ ਗਿਆ। ਇੱਥੇ ਮੂੰਗੀ ਮੂੰਗੀ ਖੜੀ ਸੀਗੀ, ਜਿਹੜੇ ਫਲ ਲੱਗਿਆ ਸੀ ਉਹ ਤੋੜ ਲਿਆ, ਬਾਕੀ ਵਿੱਚੇ ਕਰਤੀ ਮਿਕਸ। ਉਧਰ ਛੱਡਿਆ ਵਾ ਹੁਣ ਪਾਣੀ ਉਹ ਛੋਟੇ ਜਿਹੇ ਕਿਆਰੇ 'ਚ, ਤੇ ਬਾਕੀ ਇਹਦਾ ਹੁਣ ਕੱਲ੍ਹ ਨੂੰ ਕਰਾਂਗੇ ਦੁਬਾਰੇ ਕੱਦੂ। ਟਰੈਕਟਰ ਮਾਰਦਾ, ਪੂਰਾ ਜ਼ੋਰ ਮਾਰਦਾ ਵੀ ਟਰੈਕਟਰ ਇਹ। ਆ ਪਨੀਰੀ ਆ, ਕੱਲ੍ਹ ਨੂੰ ਪਨੀਰੀ ਪੱਟ ਕੇ ਜੇ ਕਿਸੇ ਨੇ ਲੈਣੀ ਹੋਈ ਉਹਨੂੰ ਦੇ ਕੇ, ਬਾਕੀ ਆਪਣੀ ਪੱਟ ਕੇ ਪਿੱਛੇ ਇਹਦਾ ਵੀ ਕੱਦੂ ਨਾਲੇ ਕਰ ਦੇਣਾ। ਲਾਈਟ ਭੱਜ ਗਈ, ਥੋੜ੍ਹਾ ਜਿਹਾ ਪਾਣੀ ਘੱਟ ਰਹਿ ਗਿਆ। ਮੀਂਹ ਦਾ ਮੌਸਮ ਹੋ ਗਿਆ ਸੀ ਪਰ ਪਿਆ ਨਹੀਂ ਗਾ ਹੈਗਾ।
ਚਲੋ ਬਾਕੀ ਦੇਖਦੇ ਹਾਂ ਕਦੋਂ ਆਉਂਦੀ ਹੈ ਲਾਈਟ। ਵਾਹਿਗੁਰੂ, ਸ਼੍ਰੀ ਫਤਿਹਗੜ੍ਹ ਸਾਹਿਬ। ਮਿਲਦੇ ਹਾਂ ਜੀ ਅੱਗੇ। ਮਿੱਤਰੋ, ਕੀ ਹਾਲ ਚਾਲ ਨੇ ਜੀ? ਆਪਾਂ ਕਰਤਾ ਸੀ ਕੱਦੂ ਕਰਕੇ ਸੁਹਾਗਾ ਮਾਰਤਾ ਸੀਗਾ, ਮਾਰ ਕੇ ਜੀਰੀ ਵੀ ਲੱਗ ਗਈ ਆਪਣੀ, ਕਿਉਂਕਿ ਬੰਦੇ ਇਸ ਟਾਈਮ ਥੋੜ੍ਹੀ ਉਹ ਜੀਰੀ ਰਹਿ ਜਾਂਦੀ ਆ, ਪਿੱਛੇ ਵਿਹਲੇ ਹੀ ਹੁੰਦੇ ਆ ਬੰਦੇ। ਜੀਰੀ ਵੀ ਲੱਗ ਚੁੱਕੀ ਆ ਤੇ ਬਾਕੀ ਇਹਦੇ 'ਚ ਰੇਹ ਜਿਹਾ ਲੱਗੇ ਆ ਥੋੜ੍ਹਾ ਪਾਉਣ, ਡਾਈ ਡੂਈ ਪਾਉਣਾ ਰਹਿ ਗਿਆ ਸੀਗਾ। ਡਾਈ ਜਿੰਕ ਪਲੱਸ। ਆਹ ਲੱਗਿਆ ਸਮਾਨ ਖੇਤ 'ਚ ਪਾਉਣ, ਕਿਉਂਕਿ ਇਹ 'ਚ ਇੱਦਾਂ ਨਾ ਚਰੀ ਚੁਰੀ ਸੀਗੀ, ਜ਼ੋਰ ਜਿਹਾ ਲੱਗਿਆ ਹੋਇਆ ਖੇਤ ਦਾ। ਤੇ ਪਹਿਲਾਂ ਸੁੱਕੇ 'ਚ ਪਾਉਣਾ ਸੀਗਾ, ਸੁੱਕੇ 'ਚ ਭੁੱਲ ਗਏ। ਚਲੋ ਕੋਈ ਗੱਲ ਨਹੀਂ, ਹੁਣ ਜੀਰੀ ਲੱਗੀ ਦੇ ਵਿੱਚ ਹੀ ਪਾ ਦਾਂਗੇ। ਇੱਟ ਲੈ ਲਾ, ਨਹੀਂ ਪਾਉਣਾ ਹੁੰਦਾ। ਯੂਰੀਆ ਵੀ ਐਡ ਕਰਤਾ ਥੋੜ੍ਹਾ ਜਿਹਾ, ਅੱਧਾ ਕੁ ਥੈਲਾ। ਵੈਸੇ ਜੇ ਪੂਰਾ ਯੂਰੀਆ ਪਿਆ ਅੰਦਰ ਹੈ ਨਹੀਂ?
थोड़ा
ਨਹੀਂ, ਅੱਧਾ ਥੈਲਾ ਪਾ ਦਿੰਦੇ। ਉਹ ਜਿਹੜਾ ਥੱਲੇ ਗਿਰਿਆ ਚੱਕ ਲਿਆ ਥੋੜ੍ਹਾ ਜਿਹਾ, ਦੋ ਮੁੱਠੀ।
चपला बस।
ਏਦਾਂ ਕਰ, ਆ ਉਹ ਦੂਜੀ ਮੋਟਰ ਪਰ ਅੱਧਾ ਥੈਲਾ ਪਿਆ ਨਾ ਯੂਰੀਏ ਦਾ, ਹਨਾ? ਚੱਲ ਆ ਸ਼ੁਰੂ ਚੱਕ ਕੇ ਲੈ ਕੇ ਆਈਏ, ਵਿੱਚ ਰਲਾ ਦਿੰਦੇ ਆ।
ये हमारे चिनोटिया लिया है।
ਹਫ਼ਤੇ ਤੱਕ ਪਾ ਦਾਂ।
रखा।
ਕੋਈ ਉੜ ਗਿਆ ਤਾਂ ਫਿਊਜ਼ ਲਾਇਆ ਤਾਂ। ਇੱਧਰੋਂ ਲੈ ਕੇ ਜਾਂਦੇ ਆ ਚੱਕ ਕੇ ਅੱਧਾ ਥੈਲਾ। ਹੁਣ ਲੱਗੇ ਆ ਪਾਉਣ, ਪਾ ਦਿੰਦੇ ਆ ਵਿੱਚ। ਆਪਣੀ ਭਿੰਡੀਆਂ, ਮਿਰਚਾਂ ਦੇਖੋ, ਮਿਰਚਾਂ ਹੁਣ ਬੜੀਆਂ ਲੱਗੀਆਂ, ਚੰਗਾ ਫਲ ਆ ਗਿਆ ਮਿਰਚਾਂ ਦਾ। ਬਾਕੀ ਪਿੱਛੇ ਦੂਜਾ ਰੇਹ ਆਪਾਂ ਪਾਤਾ ਸੀਗਾ, ਉਹ ਵੀਡੀਓ ਨਹੀਂ ਬਣਾਈ ਹੈਗੀ।
ਇਹਦੇ 'ਚ ਤਾਂ ਵੈਸੇ ਤੀਜਾ ਪੈ ਗਿਆ, ਬਾਕੀ 'ਚ ਦੂਜਾ ਪੈ ਗਿਆ, ਕੱਲੇ ਪਿਆ ਹਾਲੇ। ਪਰਸੋਂ ਝੋਨਾ ਬਹੁਤ ਵਧੀਆ ਉੱਠਿਆ। ਤੇ ਹੋਰ ਇੱਥੇ ਥੋੜ੍ਹੀ ਛਾਂ ਹੈ ਤਾਂ ਥੋੜ੍ਹਾ ਬੁੱਝਾ ਘੱਟ ਲੱਗਦਾ। ਬਹੁਤ ਵਧੀਆ ਉੱਠਿਆ ਝੋਨਾ। ਤੇ ਚੱਕ ਲਿਆ, ਚਾਬੀ ਰੱਖ ਦੇ ਉੱਤੇ। ਮੈਂ ਵੀਡੀਓ ਜਗ੍ਹਾ ਤੇ ਦਿਖਾਉਣੀ ਆਪਾਂ ਕਿੱਥੇ ਰੱਖੀ ਹੈ ਚਾਬੀ। ਲੈ ਵੀ ਉੱਪਰ ਗੇਰ ਕੇ ਲਾ ਲਓ ਪਹਿਲਾਂ ਚੰਗੀ ਤਰ੍ਹਾਂ।
ਲੈ।
ਬਾਕੀ ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਮੇਰਾ ਵੀਰ ਵੀਡੀਓ ਨੂੰ ਕਮੈਂਟ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਹੋਰ ਕਿਸੇ ਕੋਲ ਜਾਊਗੀ ਤਾਂ ਚੈਨਲ ਸਬਸਕ੍ਰਾਈਬ ਕਰੂਗਾ ਕੋਈ ਨਾ ਕੋਈ। ਤੇ ਬਾਕੀ ਵੀਰੇ ਬੇਨਤੀ ਆ, ਕੋਈ ਵੀ ਜਿਹੜਾ ਵੀਡੀਓ ਦੇਖਦਾ ਤਾਂ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਬਾਕੀ ਹੋਰ ਅੱਗੇ ਵਧੀਆ ਵੀਡੀਓ ਬਣਾਵਾਂਗੇ। ਤੇ ਹਲੇ ਤਾਂ ਥੋੜ੍ਹਾ ਜਿਹਾ ਕਿਉਂਕਿ ਇੱਦਾਂ ਜੀਰੀ ਲੱਗ ਗਈ, ਕੰਮ ਕਾਰ ਘੱਟ ਜਾ, ਅੱਗੇ ਅੱਗੇ ਕੰਮ ਹੋਰ ਹੈ ਨਾ, ਵਧੀਆ ਵਧੀਆ ਕੰਟੈਂਟ ਕਰਾਂਗੇ। ਤੇ ਬਾਕੀ ਸ਼੍ਰੀ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਸਾਹਮਣੇ ਆਪਣੇ। ਤੇ ਮੇਰਾ ਵੀਰ ਜ਼ਰੂਰ ਵੀਡੀਓ ਨੂੰ ਨਾ, ਬੇਨਤੀ ਹੋਆ ਬਸ, ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਠੀਕ ਹੈ ਜੀ, 1 ਮਿੰਟ ਲੱਗਦਾ ਚੈਨਲ ਨੂੰ ਸਬਸਕ੍ਰਾਈਬ ਕਰਨ ਲਈ। ਬਾਕੀ ਦੇਖਦੇ ਹਾਂ ਵੀਡੀਓ ਤੋਂ ਬਾਅਦ ਕਿੰਨੇ ਕੁ ਸਬਸਕ੍ਰਾਈਬਰ ਵੱਧਦੇ ਆ ਆਪਣੇ, ਬੇਨਤੀ ਹੋਆ। ਤੇ ਮਿਲਦੇ ਹਾਂ ਚਲੋ ਕਿਸੇ ਅਗਲੀ ਵੀਡੀਓ 'ਚ, ਜਦ ਤੱਕ ਲਈ ਬਾਏ ਬਾਏ। ਧੰਨਵਾਦ ਤੁਹਾਡਾ ਬਹੁਤ ਬਹੁਤ ਵੀਡੀਓ ਦੇਖਣ ਲਈ। ਓਕੇ ਜੀ, ਬਾਏ।